ਸਾਰੇ ਵੀ ਜਿੰਨੇ ਵੀ ਜੀਵ ਜੰਤੂ ਨੇ, ਸਾਰੇ ਪਰਮਾਤਮਾ ਦਾ ਨਾਮ ਜਪਦੇ ਪਏ ਨੇ। ਇਸ ਕਰਕੇ ਸਾਨੂੰ ਵੀ ਸਾਰਿਆਂ ਨੂੰ ਪਤਾ ਕੀ ਚਾਹੀਦਾ ਜੀ? ਕਹਿੰਦੇ ਦਿਨ ਰਾਤ ਉਸ ਪਰਮਾਤਮਾ ਦੇ ਗੁਣ ਗਾਉਣੇ ਚਾਹੀਦੇ ਨੇ। ਮਹਾਤਮਾ ਜਰਤੁਸਤ ਹੋਏ ਨੇ, ਉਹ ਕਹਿੰਦੇ ਜਿਸ ਪਰਮਾਤਮਾ ਨੇ ਆ ਦਿਨ ਅਤੇ ਰਾਤ ਬਣਾਏ ਨੇ, ਕਿਉਂਕਿ ਇਹ ਵੇਖੋ ਕਿਸੇ ਵਿਗਿਆਨੀ ਨੇ ਥੋੜਾ ਬਣਾਏ ਨੇ। ਕਹਿੰਦੇ ਜਿਹਨੇ ਇਹ ਬਣਾਏ ਨੇ ਦਿਨ ਅਤੇ ਰਾਤ, ਕਹਿੰਦੇ ਦੋ ਵਕਤ ਤੇ ਜ਼ਰੂਰ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਦਿਨ ਚੜ੍ਹਿਆ, ਅੱਜ ਦਾ ਦਿਨ ਮਿਲਿਆ ਆ, ਫਿਰ ਰਾਤ ਆਈ ਹੈ, ਫਿਰ ਉਹਦਾ ਸ਼ੁਕਰਾਨਾ ਕਰੀਏ। ਕਹਿੰਦੇ ਦੋ ਵਕਤ ਤੇ ਘੱਟੋ ਘੱਟ ਹਰ ਮਨੁੱਖ ਨੂੰ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਉਸ ਤਰ੍ਹਾਂ ਤੇ ਹਰ ਸਵਾਸ ਨਾਲ ਹੋ ਜੇ, ਹਰ ਪਲ ਹੋ ਜੇ, ਤੇ ਇਹਦੇ ਤੋਂ ਵੱਡੀ ਗੱਲ ਕੋਈ ਨਹੀਂ। ਬਾਣੀ ਦੇ ਵਿੱਚ ਬਚਨ ਆਉਂਦੇ ਨੇ, ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਫਿਨ ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਕਹਿੰਦੇ ਕੀ ਮਿਰਗ ਦਾ ਭਾਵ ਹੈ ਹਰਣ, ਮੀਨ ਦਾ ਭਾਵ ਹੈ ਮੱਛੀਆਂ। ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਜਿੰਨੇ ਵੀ ਪੰਛੀ ਆਦਿਕ ਨੇ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਕਹਿੰਦੇ ਭਲੇ ਪਰਮਾਤਮਾ ਤੋਂ ਬਗੈਰ ਇਹ ਹੋਰ ਕਿਸੇ ਦਾ ਨਾਮ ਨਹੀਂ ਜੇ ਜਪਦੇ, ਇਹ ਹੋਰ ਕਿਸੇ ਦਾ ਨਾਮ ਨਹੀਂ ਜੇ ਜਪਦੇ, ਇਹ ਉਹਦਾ ਹੀ ਨਾਮ ਜਪਦੇ ਜੇ, ਪਰਮਾਤਮਾ ਦਾ ਹੀ। ਤੇ ਗੁਰੂ ਪਾਤਸ਼ਾਹ ਤੇ ਇੱਥੋਂ ਤੱਕ ਕਹਿਣਾ ਕਰਦੇ ਨੇ, ਕਹਿੰਦੇ ਭਲਿਆ ਸਾਡੇ ਤੇ ਘਰਾਂ ਦੇ ਅੰਦਰ ਜਾਂ ਬੈਂਕਾਂ 'ਚ ਵੇਖੋ ਪੈਸੇ ਪਏ ਜੀ, ਜਿੰਨੇ ਜਿੰਨੇ ਸਾਡੀ ਪਰਮਾਤਮਾ ਨੇ ਦਿੱਤੀ ਹੈ, ਇਹ ਦਾਤਾਂ ਦਿੱਤੀਆਂ ਨੇ, ਕਈਆਂ ਦੇ ਬੈਂਕਾਂ 'ਚ ਪਏ ਨੇ, ਕਈਆਂ ਵੇਖੋ ਸਾਡੇ ਘਰਾਂ ਵਿੱਚ ਵੀ ਪਏ ਨੇ, ਜਾਂ ਘਰਾਂ ਵਿੱਚ ਵੀ ਅਸੀਂ ਰਾਸ਼ਨ ਪਾਣੀ ਰੱਖਿਆ ਹੋਇਆ ਆ। ਤੇ ਗੁਰੂ ਨਾਨਕ ਪਿਤਾ ਜੀ ਪਤਾ ਕੀ ਕਹਿੰਦੇ? ਕਹਿੰਦੇ ਭਲਿਓ ਪੰਛੀਆਂ ਦੇ ਆਲਣਿਆਂ ਦੇ ਵਿੱਚ ਸਵੇਰ ਲਈ ਨਾ ਕੋਈ ਪੈਸਾ ਜੇ ਤੇ ਨਾ ਕੋਈ ਖੁਰਾਕ ਪਈ ਜੇ। ਪਤਾ ਕੌਣ ਉਹਨਾਂ ਨੂੰ ਰਿਜ਼ਕ ਦਿੰਦਾ ਪਿਆ ਆ? ਸਾਡੇ ਕੋਲ ਸਭ ਕੁਝ ਹੁੰਦਿਆਂ ਵੀ ਅਸੀਂ ਉਹਦਾ ਨਾਮ ਨਹੀਂ ਜਪਦੇ। ਪਰਿੰਦੇ ਨਾ ਗਿਰਾਹ ਜਰ, ਕਹਿੰਦੇ ਪਰਿੰਦਿਆਂ ਦੇ ਪੰਛੀਆਂ ਦੇ ਆਲਣਿਆਂ ਦੇ ਵਿੱਚ ਨਾ ਕੋਈ ਪੈਸਾ ਜੇ ਤੇ ਨਾ ਕੋਈ ਖੁਰਾਕ ਪਈ ਜੇ ਵੀ ਉੱਠਾਂਗੇ ਤੇ ਖਾ ਲਾਂਗੇ। ਦਰਖਤ ਆਬ ਆਸ ਕਰ, ਕਹਿੰਦੇ ਆਸ ਰੱਖ।